ਸਤਿ ਸ਼੍ਰੀ ਅਕਾਲ ਨਵਾਂਸ਼ਹਿਰ ਵਾਲਿਓ। ਸਾਥੀਓ, ਕੱਲ 11 ਵਜੇ ਮਹੱਤਵਪੂਰਨ ਮੀਟਿੰਗ ਹੋਣੀ ਹੈ। ਕੱਲ 11 ਵਜੇ ਨਗਰ ਕੌਂਸਲ ਵਿੱਚ ਵਾਈਸ ਪ੍ਰਧਾਨ ਦੀ ਮੀਟਿੰਗ ਹੋਣੀ ਹੈ, ਜਿਸ ਦੇ ਚੱਲਦਿਆਂ, ਜਿਸ ਦੇ ਮੁਤੱਲਕ ਕਿ ਕੱਲ ਉੱਥੇ ਕੀ ਕੀ ਹੋ ਸਕਦਾ ਹੈ, ਆਪਾਂ ਥੋੜੀ ਗੱਲਬਾਤ ਕਰਨੀ ਹੈ। ਤੁਸੀਂ ਕਮੈਂਟ ਕਰਕੇ ਆਪਣੀ ਹਾਜ਼ਰੀ ਲਵਾ ਦਿਓ। ਔਰ ਬੈਲ ਗਾੜੀ ਤੁਸੀਂ ਸੁਣਿਆ ਹੋਣਾ, ਪਰ ਘੋੜਾ ਗਾੜੀ ਇੱਕ ਹੁੰਦੀ ਹੈ, ਉਸ ਦੇ ਉੱਤੇ ਮੈਂ ਤੁਹਾਨੂੰ ਪਹਿਲਾਂ ਸ਼ੇਅਰ ਸੁਣਾ ਦਿੰਦਾ, ਫਿਰ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਵੀਡੀਓ ਬਹੁਤੀ ਲੰਬੀ ਨਹੀਂ ਕਰਨੀ, ਬਸ 10 ਕੁ ਮਿੰਟ ਦੀ ਹੋਣੀ ਹੈ ਜਾਂ ਉਸ ਤੋਂ ਵੀ ਛੋਟੀ। ਕੱਲ ਕਿਉਂਕਿ ਨਗਰ ਕੌਂਸਲ ਦੀ ਮੀਟਿੰਗ ਹੋਣੀ ਹੈ, ਮਹੱਤਵਪੂਰਨ ਮੀਟਿੰਗ ਹੈ, ਵਾਈਸ ਪ੍ਰਧਾਨ ਚੁਣਿਆ ਜਾਣਾ ਹੈ, ਤਾਂ ਉਸ ਦੇ ਉੱਤੇ ਇੱਕ ਸ਼ੇਅਰ ਲਿਖਿਆ ਮੈਂ, ਕਹਿੰਦੇ ਕਿ ਕੌਣ ਕਿਸ ਦੇ ਨਾਲ, ਕੌਣ ਕਿਸ ਦੇ ਉਲਟ, ਕੌਣ ਕਿਸ ਦੇ ਨਾਲ, ਕੌਣ ਕਿਸ ਦੇ ਉਲਟ, ਕੱਲ ਭੇਦ ਜਾਣਗੇ ਖੁੱਲ ਮੀਆਂ। ਬੈਲ ਗਾੜੀ ਹੁੰਦੀ ਹੈ ਇੱਕ, ਘੋੜਾ ਗਾੜੀ ਵੀ ਹੁੰਦੀ ਆ, ਉਸ ਦੇ ਉੱਤੇ ਸ਼ੇਅਰ ਆ ਕਿ ਕੌਣ ਕਿਸ ਦੇ ਨਾਲ, ਕੌਣ ਕਿਸ ਦੇ ਉਲਟ, ਕੱਲ ਭੇਦ ਜਾਣਗੇ ਖੁੱਲ ਮੀਆਂ। ਅੱਧੀ ਰਾਤ ਦਾ ਸੁਪਨਾ, ਕਿਉਂਕਿ ਬਹੁਤ ਸਾਰੇ ਲੋਕ ਵਾਈਸ ਪ੍ਰਧਾਨ ਬਣਨਾ ਚਾਹੁੰਦੇ ਆ। ਅੱਧੀ ਰਾਤ ਦਾ ਸੁਪਨਾ, ਘੋੜੇ ਤੇਜ਼ ਪਏ ਨੇ ਭੱਜਦੇ, ਪਰ ਜਿਸ ਗੱਡੀ ਉੱਤੇ ਬੈਠੇ ਸੀ ਉਸ ਨੂੰ ਜੋੜ ਨਾ ਗਏ ਭੁੱਲ ਮੀਆਂ, ਉਸ ਨੂੰ ਜੋੜ ਨਾ ਗਏ ਭੁੱਲ ਮੀਆਂ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਲੀਡਰ ਅੰਦਰ ਤਾਂਘ ਹੋਣੀ ਹੈ ਕਿ ਯਾਰ ਕੱਲ੍ਹ ਨੂੰ ਸ਼ਾਇਦ ਵਾਈਸ ਪ੍ਰਧਾਨਗੀ ਮੇਰੇ ਹਿੱਸੇ ਆ ਜਾਵੇ, ਮੇਰੇ ਗਲ ਵਿੱਚ ਹਾਰ ਪੈ ਜਾਵੇ, ਪਰ ਹਾਲ ਦੀ ਘੜੀ ਸ਼ਹਿਰ ਦੀ ਜੋ ਹਾਲਾਤ ਨੇ, ਸ਼ਹਿਰ ਦੀ ਜੋ ਮਾੜੀ ਸਥਿਤੀ ਹੈ, ਉਸ ਕਰਕੇ ਸਾਰੇ ਲੀਡਰ ਗੋਡਿਆਂ ਭਾਰ ਨੇ ਤੇ ਮੂੰਹ ਤਾਂਹ ਨੂੰ ਚੱਕਿਆ ਹੋਇਆ। ਗਲ ਵਿੱਚ ਹਾਰ ਚਾਹੁੰਦੇ ਨੇ ਪੈ ਜਾਣ, ਪਰ ਲੋਕ ਦੂਜਾ ਹੀ ਹਾਰ ਲੈ ਕੇ ਤਿਆਰ ਆ। ਜਿਹੜਾ ਹਾਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਸਮਝ ਗਏ, ਕਿਉਂਕਿ ਸ਼ਹਿਰ 'ਚ ਬਾਂਦਰ ਕਿੱਲਾ ਹੀ ਚੱਲ ਰਿਹਾ। ਕੱਲਾ ਕੱਲਾ ਲੀਡਰ ਇਹੀ ਚਾਹੁੰਦਾ ਕਿ ਮੈਨੂੰ ਸਾਧੂ ਕਹੋ, ਮੇਰੇ ਓਪੋਨੈਂਟ ਨੂੰ, ਮੇਰੇ ਵਿਰੋਧੀ ਨੂੰ ਤੁਸੀਂ ਡਾਕੂ ਕਹੋ, ਚੋਰ ਕਹੋ, ਪਰ ਮੈਂ ਸਾਧੂ ਹਾਂ। ਇਹ ਮਨਾਉਣ 'ਚ ਸਾਰਿਆਂ ਨੂੰ ਲੱਗੇ ਹੋਏ ਆ। ਔਰ ਇਹਨਾਂ ਨੇ ਆਪਣੇ ਚੰਮ ਦੀਆਂ ਚਲਾਈਆਂ ਨੇ ਤੇ ਸਾਡੇ ਚੰਮ ਦੀਆਂ ਲਾਹ ਕੇ ਸਾਨੂੰ ਹੀ ਵੇਚੀਆਂ ਨੇ। ਸ਼ਹਿਰ ਸੱਚੀ ਬਹੁਤ ਬੁਰੀ ਕੰਡੀਸ਼ਨ 'ਚ ਹੈ ਔਰ ਸ਼ਹਿਰ ਦੀਆਂ ਰਗਾਂ ਜਿਹੜੀਆਂ ਆ ਉਹ ਜਾਮ ਹੋ ਚੁੱਕੀਆਂ। ਪਰ ਕੱਲ 11 ਵਜੇ ਮਹੱਤਵਪੂਰਨ ਮੀਟਿੰਗ ਹੈ, ਬਹੁਤ ਖਾਸ ਮੀਟਿੰਗ ਹੈ ਔਰ 11 ਮਹੀਨਿਆਂ ਲਈ ਵਾਈਸ ਪ੍ਰਧਾਨ ਚੁਣਿਆ ਜਾਣਾ, ਕਿਉਂਕਿ 2021 ਚ ਪਹਿਲਾਂ ਵੋਟਾਂ ਪਈਆਂ ਸੀਗੀਆਂ। ਔਰ ਜੇ ਮੈਂ ਅਸਲ ਗੱਲ ਕਰਾਂ, ਜਿੰਨੀ ਕਿ ਮੈਂ ਰਿਸਰਚ ਕਰ ਪਾਇਆ, ਤਿੰਨ ਧੜੇ ਨੇ ਜੀ, ਜਿਨ੍ਹਾਂ ਚੋਂ ਇੱਕ ਧੜਾ ਵੱਡਾ ਹੈ, ਬਾਕੀ ਦੋ ਧੜੇ ਜਿਹੜੇ ਆ ਉਹ ਛੋਟੇ-ਛੋਟੇ ਨੇ। ਜਿਹੜਾ ਵੱਡਾ ਧੜਾ ਹੈ, ਜੋ ਕਿਆਸ ਰਾਈਆਂ ਆ, ਜੋ ਚਰਚਾਵਾਂ ਨੇ, ਚੁੰਝ ਚਰਚਾਵਾਂ ਨੇ, ਉਹਦੇ ਕਹਿਣ ਦੇ ਮੁਤਲਕ ਗੱਲ ਕਰੀਏ ਤਾਂ ਜਿਹੜਾ ਵੱਡਾ ਧੜਾ ਹੈ, ਉਹ ਕੱਲ ਸਵਾਦ ਲੈਣਾ ਚਾਹੁੰਦਾ ਹੈ। ਵੱਡਾ ਧੜਾ ਚਾਹੁੰਦਾ ਹੈ ਕਿ ਕੋਈ ਫੈਸਲਾ ਹੋਵੇ ਹੀ ਨਾ, ਇਹ ਗੱਲ ਸੁਣਨ ਚ ਆ ਰਹੀ ਹੈ। ਵੱਡਾ ਧੜਾ ਚਾਹੁੰਦਾ ਹੈ ਕਿ ਸਵਾਦ ਲਿਆ ਜਾਵੇ ਕੱਲ, ਕੋਈ ਪ੍ਰਧਾਨ ਬਣੇ ਨਾ ਬਣੇ, ਆਪਾਂ ਤਾਂ ਜਾ ਕੇ ਬਈ ਸਵਾਦ ਲੈਣਾ, ਆਪਾਂ ਤਾਂ ਆਨੰਦ ਲੈਣਾ ਹੈ। ਤੇ ਬਾਕੀ ਜਿਹੜੇ ਦੋ ਛੋਟੇ ਧੜੇ ਆ, ਉਹਨਾਂ ਦੀ ਆਪਸ 'ਚ ਲੜਾਈ ਹੋਵੇ, ਇਸ ਗੱਲ ਦੀ ਵੇਟ ਕੀਤੀ ਜਾਵੇਗੀ, ਇੰਤਜ਼ਾਰ ਕੀਤਾ ਜਾਵੇਗਾ। ਇਹ ਕਿਆਸ ਅਰਾਈਆਂ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਕਿਉਂਕਿ ਤੁਹਾਨੂੰ ਪਤਾ ਕਿ ਨਗਰ ਕੌਂਸਲ ਦੀ ਮੀਟਿੰਗ ਜਿਹੜੀ ਹੁੰਦੀ ਉਹ ਹਮੇਸ਼ਾ ਸਬਜ਼ੀ ਮਾਰਕੀਟ ਬਣ ਜਾਂਦੀ ਹੈ, ਮੱਛੀ ਮਾਰਕੀਟ ਬਣ ਜਾਂਦੀ ਹੈ, ਹਲਾ ਲਲਾ ਹੁੰਦੀ ਹੈ, ਇੱਕ ਦੂਜੇ ਨੂੰ ਓਏ ਓਏ ਕਰਕੇ ਆਵਾਜ਼ਾਂ ਪੈਂਦੀਆਂ ਹੁੰਦੀਆਂ। ਤੇ ਜਿਹੜੇ ਬਾਕੀ ਦੋ, ਦੂਜਾ ਤੇ ਤੀਜਾ ਧੜਾ ਹੈ, ਦੋ ਧੜੇ ਨੇ। ਪਹਿਲਾ ਧੜੇ ਦੀ ਗੱਲ ਦੱਸਤੀ ਕਿ ਵੱਡਾ ਧੜਾ ਹੈ, ਵੱਡਾ ਧੜਾ ਕਿਉਂ ਤੁਹਾਨੂੰ ਵੀ ਦੱਸ ਦੂੰਗਾ ਮੈਂ, ਵੀਡੀਓ ਦੇ ਨਾਲ ਬਣੇ ਰਹੋ। ਦੂਜਾ ਤੀਜਾ ਜਿਹੜਾ ਧੜਾ ਹੈ, 2 ਨੰਬਰ ਤੇ 3 ਨੰਬਰ, ਕਿਉਂਕਿ ਗਿਣਤੀ ਘੱਟ ਹੈ ਉਹਨਾਂ ਦੇ ਮੈਂਬਰਾਂ ਦੀ, ਕਾਉਂਸਲਰ ਸਾਹਿਬਾਨ ਦੀ, ਤਾਂ ਉਹ ਬਣਨਾ ਤਾਂ ਚਾਹੁੰਦੇ ਨੇ, ਲੇਕਿਨ ਉਹਨਾਂ ਦੀ ਗਿਣਤੀ ਘੱਟ ਹੈ। ਔਰ ਉਹਦੇ ਵਿੱਚ ਵੀ ਕਹਿੰਦੇ ਦੋ ਤਿੰਨ ਜਾਣੇ ਦੀ ਐਂਬੀਸ਼ਨਸ ਨੇ ਕਿ ਯਾਰ ਜੇ ਮੈਂ ਬਣ ਜਾਵਾਂ ਪ੍ਰਧਾਨ, ਵਾਈਸ ਪ੍ਰਧਾਨ, ਮੇਰੀ ਜਿਹੜੀ ਲਾਲਸਾ ਸੀ, ਮੇਰੀ ਜਿਹੜੀ ਤਮੰਨਾ ਸੀ, ਉਹ ਪੂਰੀ ਹੋ ਜਾਊਗੀ। ਤਾਂ ਵੱਡਾ ਧੜਾ ਇਸ ਗੱਲ ਦਾ ਸਵਾਦ ਲੈਣ ਲਈ ਪੂਰਾ ਤਿਆਰ ਹੈ। ਹੁਣ ਮੈਂ ਆਪ ਜੀ ਨੂੰ ਦੱਸ ਦਿੰਦਾ ਜੀ ਕਿ 20 ਵੋਟਾਂ ਨੇ ਟੋਟਲ, 19 ਜਿਹੜੇ ਐਮਸੀ ਸਾਹਿਬਾਨ ਨੇ, ਇੱਕ ਐਮਐਲਏ ਸਾਹਿਬ ਦੀ ਵੋਟ ਹੈ, ਤਾਂ ਦੋਨੇ ਮਿਲਾ ਕੇ 19 ਜਮਾ 1, 19 ਪਲੱਸ 1, 20 ਵੋਟਾਂ ਬਣਦੀਆਂ ਨੇ, ਜਿਹਦੇ ਚੋਂ ਬੜੀ ਹੀ ਮੰਦਭਾਗੀ ਗੱਲ ਹੈ, ਅਨਫੋਰਚੂਨੇਟਲੀ ਮੈਡਮ ਪਰਮਜੀਤ ਕੌਰ, ਉਹਨਾਂ ਦੀ ਡੈਥ ਹੋ ਗਈ ਹੈ ਜੀ ਪਿਛਲੇ ਵੀਕ, ਇਸ ਜਹਾਨੋਂ ਉਹ ਚਲੇ ਗਏ ਨੇ। ਬਹੁਤ ਹੀ ਮੰਦਭਾਗੀ ਗੱਲ ਹੈ, ਬੜੀ ਅਫਸੋਸ ਦੀ ਗੱਲ ਹੈ। ਤਾਂ ਹੁਣ ਵੋਟਾਂ 19 ਰਹਿ ਗਈਆਂ ਜੀ, 18 ਐਮਸੀ ਸਾਹਿਬਾਨ ਔਰ ਇੱਕ ਐਮਐਲਏ ਸਾਹਿਬ ਦੀ, ਜਿਹਦੇ ਵਿੱਚੋਂ 2021 ਚ ਤਕਰੀਬਨ ਜੇ ਮੈਂ ਧਿਆਨ ਮਾਰਾਂ ਤਾਂ 11 ਜਿਹੜੀਆਂ ਵੋਟਾਂ ਸੀਗੀਆਂ ਉਹ ਕਾਂਗਰਸ ਦੀਆਂ ਸੀਗੀਆਂ 2021 ਚ, ਪਰ ਡਾਕਟਰ ਕਮਲ ਜੀ ਤੇ ਮੈਡਮ ਪਰਮਜੀਤ ਕੌਰ ਇਹ ਚਲੇ ਗਏ ਸੀ ਆਪ ਚ, ਜਿਸ ਤੋਂ ਬਾਅਦ ਇਹਨਾਂ ਦੀਆਂ ਵੋਟਾਂ ਹੁਣ 9 ਰਹਿ ਗਈਆਂ ਨੇ। 9 ਚੋਂ ਦੱਸਿਆ ਜਾ ਰਿਹਾ ਕਿ 8 ਇੰਡੀਆ ਨੇ, ਪਹਿਲਾਂ 2 ਬਾਹਰ ਸੀਗੇ, ਹੁਣ ਦੱਸਿਆ ਜਾ ਰਿਹਾ ਕਿ ਇੱਕ ਉਹ ਇੰਡੀਆ ਆ ਚੁੱਕੇ ਨੇ ਔਰ ਇੱਕ ਹਾਲੇ ਵੀ ਬਾਹਰ ਨੇ। ਤਾਂ 9 ਚੋਂ 8 ਇੰਡੀਆ ਹੀ ਨੇ, ਇੱਕ ਪਰਦੇਸ ਨੇ ਤੇ 8 ਚੋਂ ਇੱਕ ਨਾਰਾਜ਼ ਚੱਲ ਰਹੇ ਨੇ। ਸੀਨੀਅਰ ਕਾਂਗਰਸੀ ਆਗੂ ਨੇ, ਐਮਸੀ ਸਹਿਬਾਨ ਨੇ, 1992 ਚ ਪਹਿਲੀ ਵਾਰ ਉਹ ਐਮਸੀ ਬਣੇ ਨੇ, ਸਤਿਕਾਰਯੋਗ ਨੇ ਔਰ ਦੱਸਿਆ ਜਾ ਰਿਹਾ ਕਿ ਉਹ ਨਾਰਾਜ਼ ਚੱਲ ਰਹੇ ਆ, ਉਹ ਕਿੱਧਰ ਭੁਗਤਣਗੇ ਇਸ ਗੱਲ ਦਾ ਪਤਾ ਨਹੀਂ। ਤਾਂ ਕਾਂਗਰਸੀ ਧੜੇ ਕੋਲ 8 ਵੋਟਾਂ ਨੇ ਇਸ ਸਮੇਂ ਹਾਜ਼ਰ, ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਆਪਾਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਵੀ ਦੇਖੋ ਹਵਾਵਾਂ 'ਚ ਜਿਹੜੀਆਂ ਚਰਚਾ ਹੁੰਦੀਆਂ ਜਾਂ ਸ਼ਹਿਰ ਦੇ ਗਲਿਆਰਿਆਂ 'ਚ ਜਿਹੜੀਆਂ ਚਰਚਾ ਹੁੰਦੀਆਂ ਜਾਂ ਜਿਹੜੇ ਪੋਲੀਟੀਸ਼ੀਅਨ ਆਪਸ 'ਚ ਚਰਚਾਵਾਂ ਕਰਦੇ ਆ ਸ਼ਹਿਰ 'ਚ ਇੱਕ ਦੂਜੀ ਥਾਂ ਤੇ ਬੈਠ ਕੇ, ਉਹਨਾਂ ਚਰਚਾਵਾਂ 'ਚੋਂ ਅਸੀਂ ਗੱਲ ਕੱਢ ਕੇ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਤਾਂ 8 ਜਿਹੜੀਆਂ ਵੋਟਾਂ ਕਾਂਗਰਸ ਦੀਆਂ ਨੇ 19 ਚੋਂ, ਕਿਉਂਕਿ ਇੱਕ ਤਾਂ ਪ੍ਰਦੇਸ਼ ਨੇ, ਦੋ ਪਹਿਲੇ ਹੀ ਆਮ ਆਦਮੀ ਪਾਰਟੀ ਚਲੇ ਗਏ ਸੀਗੇ, ਜਿਨ੍ਹਾਂ ਚੋਂ ਮੈਂ ਪਹਿਲੇ ਹੀ ਦੱਸਿਆ ਕਿ ਬੜੀ ਮੰਦਭਾਗੀ ਗੱਲ ਹੈ, ਪਰਮਜੀਤ ਕੌਰ ਜੀ ਦੀ ਮੌਤ ਹੋ ਚੁੱਕੀ ਹੈ ਤੇ ਡਾਕਟਰ ਕਮਲ ਜਿਹੜੇ ਆ ਉਹ ਆਪ 'ਚ ਨੇ, ਅੱਜ ਕੱਲ੍ਹ ਲਲਿਤ ਮੋਹਨ ਪਾਠਕ ਦੇ ਬਿਲਕੁਲ ਨਾਲ ਹੁੰਦੇ ਨੇ ਉਹ। ਔਰ ਇਹ ਦੱਸਣ ਦੀ ਤਾਂ ਲੋੜ ਨਹੀਂ ਕਿ ਲਲਿਤ ਮੋਹਨ ਪਾਠਕ ਵੀ ਪਹਿਲਾਂ ਕਾਂਗਰਸ 'ਚ ਹੁੰਦੇ ਸੀਗੇ। ਤਾਂ ਚਲੋ 9 ਚੋਂ 8 ਇੰਡੀਆ ਨੇ, ਇੱਕ ਪ੍ਰਦੇਸ਼ ਨੇ, ਇੱਕ ਇਉਂ ਲੱਗਦਾ ਕਿ ਥੋੜਾ ਨਾਰਾਜ਼ ਚੱਲ ਰਹੇ ਨੇ, ਇੱਕ ਵੋਟ ਤੇ ਉਹ ਜਿੱਤੇ ਸੀ ਤੇ ਉਹਨਾਂ ਦੀ ਜਿਹੜੀ ਵੋਟ ਆ ਕੱਲ ਵੀ ਉਹ ਫਰਕ ਪਾਏਗੀ। ਤਾਂ 7 ਤਾਂ ਇਸ ਟਾਈਮ ਹੱਥ 'ਚ ਨੇ ਕਾਂਗਰਸ ਦੇ, ਜਿਹੜੇ ਇੱਕ ਆ ਜਿਹੜੇ ਨਾਰਾਜ਼ ਚੱਲਦੇ, ਕੀ ਉਹਨਾਂ ਨੂੰ ਮਨਾ ਲਿਆ ਜਾਵੇਗਾ ਕਿ ਨਹੀਂ, ਇਹ ਹਾਲੇ ਵੀ ਚੁੰਝ ਚਰਚਾ ਛਿੜੀ ਹੋਈ ਹੈ, ਕਿਉਂਕਿ ਇਸ ਸਮੇਂ ਮੀਟਿੰਗਾਂ ਦਾ ਦੌਰ ਚੱਲ ਰਿਹਾ। ਇੱਕ ਧੜਾ, ਦੋ ਧੜਾ, ਤਿੰਨ ਧੜੇ, ਜਿੰਨੇ ਧੜੇ ਨੇ ਸਾਰੇ ਆਪਸ 'ਚ ਮੀਟਿੰਗਾਂ 'ਚ ਲੱਗੇ ਹੋਏ ਨੇ ਕਿ ਕੱਲ ਕਰਨਾ ਕੀ ਹੈ, ਪਰ ਸਵਾਦ ਕਈ ਜ਼ਰੂਰ ਲੈਣਗੇ। ਉਸ ਤੋਂ ਅਗਲੀ ਗੱਲ ਕਰੀਏ ਆਪ ਦੀ, ਤਾਂ ਉਹਦੇ ਵਿੱਚ 4 MC ਨੇ, ਵੈਸੇ 5 ਸਨ ਕਿਉਂਕਿ ਪਰਮਜੀਤ ਕੌਰ ਜੀ ਦੀ ਡੈਥ ਹੋ ਗਈ ਤਾਂ ਹੁਣ 4 ਨੇ। ਔਰ ਮੈਂ ਇਹ ਵੀ ਯਾਦ ਕਰਾ ਦੇਵਾਂ ਕਿ 2021 ਚ ਆਪ 'ਚ ਇੱਕ ਵੀ MC ਨਹੀਂ ਸੀ, ਆਪ ਕੋਲ ਇੱਕ ਵੀ MC ਨਹੀਂ ਸੀ। ਲਲਿਤ ਮੋਹਨ ਪਾਠਕ ਹਮਖਿਆਲੀ ਸਨ, ਬਲਵਿੰਦਰ ਕੌਰ ਜੀ ਹਮਖਿਆਲੀਆਂ 'ਚ ਸਨ, ਔਰ ਬੀਬੀ ਸੀਸ ਕੌਰ ਬੀਕਾ ਇਹ ਅਕਾਲੀਆਂ 'ਚ ਸਨ, ਡਾਕਟਰ ਕਮਲ ਕਾਂਗਰਸ 'ਚ ਸਨ ਤੇ ਪਰਮਜੀਤ ਕੌਰ ਜੀ ਉਹ ਵੀ ਕਾਂਗਰਸ ਸਨ। ਤਾਂ ਹੁਣ 4 ਜਾਣੇ ਆਪ 'ਚ ਨੇ, ਕਿਉਂਕਿ 19 ਵੋਟਾਂ ਨੇ, 19 ਚੋਂ 10 ਦੀ ਮੈਜੋਰਿਟੀ ਹੋਵੇਗੀ, ਤਾਂ ਆਪ ਕੋ 4 ਵੋਟਾਂ ਨੇ, ਆਪ ਉਹਦੇ ਨਾਲ ਕੱਲੀ ਜਿਹੜੀ ਹੈ ਉਹ ਮੈਜੋਰਿਟੀ 'ਚ ਨਹੀਂ ਆ ਸਕਦੀ, ਨਹੀਂ ਆਉਂਦੀ ਤੇ ਵਾਈਸ ਪ੍ਰਧਾਨ ਉਹਨਾਂ ਦਾ ਨਹੀਂ ਬਣਦਾ ਕੱਲੀਆਂ 4 ਵੋਟਾਂ ਨਾਲ। ਹਾਂ, ਧੱਕਾ ਧੁੱਕਾ ਕਰ ਲੈਣਾ ਤਾਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਪਿੱਛੇ ਜਿਹੇ ਖਬਰਾਂ ਵੀ ਇੱਦਾਂ ਦੀਆਂ ਆਈਆਂ ਸਨ, ਪਰ ਫਿਲਹਾਲ ਉਹਨਾਂ ਕੋਲ ਸਿਰਫ 4 ਵੋਟਾਂ ਨੇ। ਅੱਗੇ ਗੱਲ ਕਰੀਏ BSP ਦਾ ਇੱਕ MC ਹੈ, ਪਰ ਉਸ ਦੇ ਨਾਲ ਦੀ ਨਾਲ BSP ਦੇ ਕੋਲ MLA ਦੀ ਵੋਟ ਵੀ ਹੈ, ਤਾਂ 2 ਵੋਟਾਂ BSP ਦੀਆਂ ਨੇ। ਫਿਰ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਕੋਲ 2 ਵੋਟਾਂ ਨੇ, ਇੱਕ ਪਰਮ ਸਿੰਘ ਖਾਲਸਾ ਜੀ ਦੀ, ਇੱਕ ਉਹਨਾਂ ਦੇ ਮਦਰ ਜਿੰਦਰਜੀਤ ਕੌਰ ਜੀ ਦੀ, ਔਰ ਇੱਕ ਪਹਿਲਾਂ ਆਜ਼ਾਦ ਲੜੇ ਸੀਗੇ ਬਖਸ਼ੀ, ਮੇਰੇ ਸੀਨੀਅਰ ਵੀ ਨੇ ਕਾਲਜ ਤੋਂ, ਲਾਇਰ ਵੀ ਨੇ ਬਖਸ਼ੀ ਜੀ, ਹੁਣ BJP 'ਚ ਸ਼ਾਮਲ ਹੋ ਚੁੱਕੇ ਆ, ਤੇ ਇੱਕ ਆਜ਼ਾਦ ਨੇ। ਔਰ ਮੇਰੀ ਅਕਾਲੀ ਦਲ ਨਾਲ ਗੱਲ ਹੋਈ ਸੀ, ਕਹਿੰਦੇ ਹਾਲੇ ਉਹਨਾਂ ਨੇ ਜੁਆਇਨ ਨਹੀਂ ਕੀਤੀ ਅਕਾਲੀ ਦਲ, ਤਾਂ ਆਪਾਂ ਇੱਕ ਜਿਹੜੀ ਵੋਟ ਆ ਉਹਨੂੰ ਆਜ਼ਾਦ ਮੰਨ ਕੇ ਚੱਲਾਂਗੇ। ਤਾਂ 9 ਕਾਂਗਰਸ ਦੀਆਂ, ਜਿਹਦੇ ਚੋਂ ਦੱਸਿਆ ਜਾ ਰਿਹਾ ਕਿ 8 ਇੰਡੀਆ 'ਚ ਨੇ, ਇੱਕ ਪ੍ਰਦੇਸ਼ 'ਚ ਨੇ, ਤਾਂ 9 ਉਹ ਹੋ ਗਈਆਂ, 4 ਆਪ ਦੀਆਂ, 13, 2 ਇੱਕ ਆਜ਼ਾਦ, ਇੱਕ ਬੀਜੇਪੀ ਦੀ 15, ਦੋ ਬੀਐਸਪੀ ਦੀਆਂ 17, ਦੋ ਅਕਾਲੀ ਦਲ ਦੀਆਂ 19। ਤਾਂ ਜੇ ਬਾਕੀ ਧੜੇ ਜਿਹੜੇ ਆ ਉਹ ਰਲਦੇ ਆ ਤਾਂ 10 ਦੀ ਮੈਜੋਰਿਟੀ ਬਣਦੀ ਆ, ਨਹੀਂ ਤਾਂ ਕਾਂਗਰਸ ਕੋਲ 9 ਜਿਹੜੀਆਂ ਵੋਟਾਂ ਨੇ, ਜਿਹਦੇ ਚੋਂ 8 ਇੰਡੀਆ 'ਚ ਨੇ। ਤੇ ਜੇ ਕਾਂਗਰਸ ਆਪ ਨਾਲ, ਜਿਹਨੂੰ ਆਪਾਂ ਸੋਚ ਵੀ ਨਹੀਂ ਸਕਦੇ ਕਿਉਂਕਿ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਂਦੀਆਂ, ਤਾਂ ਐਦਾਂ ਹੋ ਨਹੀਂ ਸਕਦਾ ਕਿ ਜੇ ਉਹ, ਕਿਉਂਕਿ ਦੋ ਪਾਰਟੀਆਂ ਦਾ ਗੱਠਜੋੜ ਹੋਊਗਾ, ਦੋ ਧਿਰਾਂ ਦਾ ਗੱਠਜੋੜ ਹੋਊਗਾ ਤਾਂ ਹੀ ਕਿਸੇ ਦੀ ਮੈਜੋਰਿਟੀ ਬਣਨੀ ਆ। ਜੇ ਆਪਾਂ ਕਹਿ ਲਈਏ ਕਾਂਗਰਸੀ ਅਕਾਲੀਆਂ ਨਾਲ ਗੱਠਜੋੜ ਕਰਨਗੇ ਕੱਲ, ਤਾਂ ਉਹ ਵੀ ਹੁੰਦਾ ਨਹੀਂ ਜਾਪਦਾ, ਕਿਉਂਕਿ ਥੋੜੇ ਦਿਨ ਪਹਿਲਾਂ ਇੱਕ ਦੂਜੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਹੈ। ਪਹਿਲਾਂ ਪਰਮ ਸਿੰਘ ਖਾਲਸਾ ਜੀ ਉਹਨਾਂ ਦੇ ਖਿਲਾਫ ਵੀ ਪ੍ਰੈਸ ਕਾਨਫਰੰਸ ਹੋਈ, ਫਿਰ ਉਹਨਾਂ ਨੇ ਵੀ ਜਵਾਬ ਦਿੱਤਾ। ਉਸ ਤੋਂ ਬਾਅਦ ਗੱਲ ਕਰੀਏ ਕਿ ਕਾਂਗਰਸੀ ਜਾਂ ਆਜ਼ਾਦ ਉਮੀਦਵਾਰ ਆਪਸ 'ਚ ਤਾਲਮੇਲ ਬਣਾ ਸਕਣਗੇ, ਤਾਂ ਉਹ ਵੀ ਹੁੰਦਾ ਨਹੀਂ ਜਾਪਦਾ। ਕਿ ਕਾਂਗਰਸ ਜਾਂ ਬੀਜੇਪੀ ਦਾ ਆਪਸ 'ਚ ਤਾਲਮੇਲ ਹੋਵੇਗਾ? ਜੇ ਹੋ ਵੀ ਜਾਵੇ ਤਾਂ ਇੱਕ ਵੋਟ ਨਾਲ ਕੋਈ ਫਰਕ ਨਹੀਂ ਪਵੇਗਾ। ਕੀ ਕਾਂਗਰਸ ਤੇ ਬੀਐਸਪੀ ਦਾ ਤਾਲਮੇਲ ਹੋਵੇਗਾ? ਉਹ ਵੀ ਹੁੰਦਾ ਨਹੀਂ ਜਾਪਦਾ, ਕਿਉਂਕਿ ਫਿਰ ਉਹਨਾਂ ਨੇ ਇੰਪੋਰਟੈਂਸ ਤਾਂ ਆਪਣੇ ਲੀਡਰ ਨੂੰ ਦੇਣੀ ਹੈ, ਜਦ ਕਿ ਐਮਐਲਏ ਸਾਹਿਬ ਦੀ ਜਿਹੜੀ ਵੋਟ ਆ ਉਹ ਕਾਊਂਟ ਕਰਦੀ ਆ। ਤੇ ਉਸ ਤੋਂ ਅੱਗੇ ਆਪ ਕੋਲ ਸਿਰਫ 4 ਵੋਟਾਂ ਨੇ, 4 ਐਮਸੀ ਨੇ ਉਹਨਾਂ ਕੋਲ, ਔਰ ਜੇ ਅਕਾਲੀ ਦਲ ਨਾਲ ਜਾਂਦੇ ਆ ਤਾਂ 2 ਉਹਨਾਂ ਦੀ ਹੋ ਜਾਣਗੀਆਂ, ਤਾਂ 6, ਫਿਰ ਵੀ 4 ਵੋਟਾਂ ਹੋਰ ਦੀ ਲੋੜ ਹੈ। ਪਰ ਐਂਬੀਸ਼ਨਸ ਦੱਸਿਆ ਜਾ ਰਿਹਾ ਕਿ ਬਹੁਤ ਜਾਣਿਆਂ ਦੇ ਆ, ਮਹੱਤਵ ਆਕਾਂਖਸ਼ਾਵਾਂ ਬਹੁਤ ਹੁੰਦੀਆਂ ਨੇ ਸਾਰਿਆਂ ਦੀਆਂ ਕਿ ਯਾਰ ਮੈਂ ਬਣ ਜਾਵਾਂ, ਪਰ ਜਿਹਨੇ ਵੀ ਬਣਨਾ ਉਹਦੇ ਗਲ ਉਸਤਰਿਆਂ ਦੀ ਮਾਲਾ ਹੈ, ਕਿਉਂਕਿ ਲੋਕ ਇਹ ਸਵਾਲ ਪੁੱਛਦੇ ਆ ਕਿ ਸਾਡੇ ਲਈ ਪਹਿਲਾਂ ਕੀ ਕੀਤਾ 3.75 ਸਾਲ ਤੇ ਅਗਲੇ 11 ਮਹੀਨਿਆਂ 'ਚ ਕੀ ਕਰਨ ਵਾਲੇ, ਕਿਉਂਕਿ ਸੀਵਰੇਜ ਦਾ ਪਾਣੀ ਉੱਬਲ ਉੱਬਲ ਕੇ ਬਾਹਰ ਆਉਂਦਾ ਔਰ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਸ਼ੁੱਧ ਨਹੀਂ ਆਉਂਦਾ, ਸੜਕਾਂ ਰਗਾ ਜਾਮ ਹੋ ਚੁੱਕੀਆਂ, ਕੋਈ ਬਜ਼ੁਰਗਾਂ ਲਈ ਗਰਾਊਂਡ ਨਹੀਂ ਹੈ ਜਿੱਥੇ ਸ਼ਾਮ ਨੂੰ ਜਾ ਕੇ ਟਹਿਲ ਸਕਣ। ਹੁਣ ਬਾਰਾਦਰੀ ਵੀ ਪਹਿਲਾਂ ਵਰਗੀ ਬਾਰਾਦਰੀ ਨਹੀਂ ਰਹੀ, ਕੋਈ ਬੱਚਿਆਂ ਲਈ ਖੇਡ ਮੈਦਾਨ ਨਹੀਂ ਹੈ, ਮੱਛਰ ਮੱਛਰ ਪੂਰੇ ਸ਼ਹਿਰ 'ਚ ਹੋਇਆ ਪਿਆ, ਕੂੜਾ ਕਰਕਟ ਪੂਰੇ ਸ਼ਹਿਰ 'ਚ ਹੋਇਆ ਪਿਆ, ਮਿੱਟੀ ਮਿੱਟੀ ਪੂਰਾ ਸ਼ਹਿਰ ਹੋਇਆ ਪਿਆ, ਡੋਡਿਆਂ ਦੇ ਰੇਟ ਵਾਂਗ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀਗਾ ਕਿ ਟੋਏ ਵਧੀ ਜਾਂਦੇ ਆ। ਔਰ ਲੀਡਰ ਉਹੀ ਗੱਲ ਹੈ ਕਿ ਜੀ ਮੈਂ ਸਾਧੂ ਆ, ਦੂਜਾ ਚੋਰ ਆ, ਇੱਕ ਦੂਜੇ ਨੂੰ ਧਮਕੀਆਂ ਤੱਕ ਦਿੰਦੇ ਨੇ, ਪਰ ਫਿਰ ਇਹ ਜਿਹੜੇ ਆ ਇਨੋਸੈਂਟ ਵਿਕਟਮ ਬਣ ਜਾਂਦੇ ਆ ਕਿ ਮੈਂ ਤਾਂ ਬਹੁਤ ਸ਼ਰੀਫ ਆ ਜੀ, ਦੂਜਾ ਹੀ ਧੱਕਾ ਕਰ ਰਿਹਾ। ਔਰ ਸ਼ਹਿਰ ਨੂੰ ਇਹ ਚਿਤਾਰਦੇ ਨੇ, ਸ਼ਹਿਰ ਨੂੰ ਇਹ ਚਿਤਾਰਦੇ ਨੇ ਕਿ ਤੁਹਾਡੇ ਨਾਲ ਧੱਕਾ ਕਰ ਰਿਹਾ, ਜਦ ਕਿ ਇੱਕ ਦੂਜੇ ਨਾਲ ਧੱਕੇ ਕਰਦੇ ਆ। ਪਰ ਉਹਦੇ ਵਿੱਚ ਪਿੱਸਦੇ ਆਪਾਂ, ਮੈਂ ਤਾਂ ਹੀ ਕਿਹਾ ਸੀ ਇਹ ਬਾਂਦਰ ਕਿੱਲਾ ਚੱਲਦਾ ਪਿਆ ਔਰ ਇਹਨਾਂ ਨੂੰ ਕੋਈ ਫਰਕ ਨਹੀਂ ਕਿਸੇ ਦੇ ਨਾਲ, ਇਹਨਾਂ ਨੂੰ ਸਿਰਫ ਆਪਣੀ ਵਾਹ ਵਾਹ, ਆਪਣੀ ਹੂ ਹੂ, ਆਪਣੀ ਹਾ ਹਾ ਚਾਹੀਦੀ ਹੈ। ਹੁਣ ਵੀ ਮੀਟਿੰਗਾਂ ਚੱਲਦੀ ਹੋਣੀਆਂ ਜੋੜ ਤੋੜ ਦੀਆਂ, ਪਰ ਹੁਣ ਵੀ ਇਹ ਨਹੀਂ ਸਵਾਲ ਹੋਣਾ ਕਿ ਯਾਰ ਆਪਾਂ ਲੋਕਾਂ ਦੇ ਕੰਮ ਕਰਾਣੇ ਆ। ਦੇਖੋ, ਇਹਨਾਂ ਜਿੰਨੇ ਐਮਸੀ ਸਾਹਿਬਾਨ ਨੇ, ਐਮਐਲਏ ਸਾਹਿਬ ਨੇ, ਲੋਕਾਂ ਨੇ ਚੁਣ ਕੇ ਇਹਨਾਂ ਨੂੰ ਅਹੁਦੇ ਦੇ ਦਿੱਤੇ, ਇਲੈਕਟਿਡ ਨੇ ਇਹ ਸਾਰੇ। ਜੇ ਚਾਹਣ ਰਲ ਮਿਲ ਕੇ ਸਹਿਮਤੀ ਕਰਕੇ ਸ਼ਹਿਰ ਦੇ ਵੈਲਫੇਅਰ ਲਈ ਕੰਮ ਕਰ ਸਕਦੇ ਆ, ਲੋਕਾਂ ਨੂੰ ਉਹ ਵੀ ਦਿਸੂਗਾ। ਆ ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਉਹ ਵੀ ਦੱਸੇਗਾ ਕਿ ਹਾਂ ਯਾਰ, ਇਹਨਾਂ ਨੇ ਵੈਲਫੇਅਰ ਲਈ ਅੱਛੇ ਡਿਸੀਜਨ ਲਏ ਨੇ, ਜੇ ਕੋਈ ਕੁਰਬਾਨੀ ਵੀ ਕਰਦਾ। ਪਰ ਇੱਥੇ ਸੁਣਨ 'ਚ ਇਹ ਆਇਆ ਕਿ ਕੱਲ ਸਵਾਦ ਲਿਆ ਜਾਣਾ। ਹੋ ਸਕਦਾ ਮੇਰੀ ਇਸ ਵੀਡੀਓ ਤੋਂ ਬਾਅਦ, ਕਿਉਂਕਿ ਸਾਰੇ ਦੇਖਦੇ ਹੀ ਆ, ਹੋ ਸਕਦਾ ਮੇਰੀ ਇਸ ਵੀਡੀਓ ਤੋਂ ਬਾਅਦ ਜ਼ਮੀਰ ਜਾਗ ਜਾਵੇ, ਸੋਚਣ ਕਿ ਨਹੀਂ ਯਾਰ, ਸ਼ਹਿਰ ਦੇ ਵੈਲਫੇਅਰ ਲਈ ਕੁਝ ਸੋਚ ਲੈਂਦੇ ਹਾਂ। ਪਰ ਹਾਲੇ ਤੱਕ ਤਾਂ ਇਉਂ ਹੀ ਪ੍ਰਤੀਤ ਹੋ ਰਿਹਾ ਕਿ ਸਵਾਦ ਲੈਣਾ ਸਾਰਿਆਂ ਨੇ ਕੱਲ, ਔਰ ਇਹਨਾਂ ਦੇ ਸਵਾਦ ਵਿੱਚ ਪਿਸਣਾ ਅਸੀਂ ਆ, ਪਿਸਣਾ ਅਸੀਂ ਆ। ਇਹਨਾਂ ਨੇ ਬਾਂਦਰ ਕਿੱਲਾ ਖੇਲੀ ਜਾਣਾ, ਇਹਨਾਂ ਨੇ ਜਿਹੜੇ ਘੋੜੇ ਸੁਪਨਿਆਂ ਦੇ ਉਹ ਭਜਾਈ ਜਾਣੇ ਆ ਕਿ ਕੋਈ ਨਹੀਂ, 27 ਚ ਦੇਖਾਂਗੇ, ਫਿਰ ਦੇਖਾਂਗੇ, ਉਦੋਂ ਦੇਖਾਂਗੇ, 26 ਚ ਦੇਖਾਂਗੇ, ਹੁਣ ਸਮਾਂ ਟਪਾਓ। ਪਰ ਬੇਨਤੀ ਫਿਰ ਵੀ ਇੰਨੀ ਹੈ ਕਿ ਸ਼ਹਿਰ ਦੇ ਆਵਾਮ ਨੇ, ਸ਼ਹਿਰ ਦੀ ਆਮ ਜਨਤਾ ਨੇ ਤੁਹਾਨੂੰ ਮੌਕਾ ਦਿੱਤਾ ਸੀ, ਹੁਣ ਮੌਕਾ ਤੁਹਾਡੇ ਕੋਲ ਹੈ ਕਿ ਰਲ ਮਿਲ ਕੇ ਸਹੀ ਫੈਸਲਾ ਲਓ, ਰਲ ਮਿਲ ਕੇ ਸ਼ਹਿਰ ਦੇ ਹਿੱਤ ਲਈ ਫੈਸਲੇ ਲਓ, ਰਲ ਮਿਲ ਕੇ ਲੋਕਾਂ ਦੇ ਹਿੱਤ ਲਈ ਫੈਸਲੇ ਲਓ, ਤਾਂ ਜੋ ਇਹ ਸੋਚ ਸਕਣ ਕਿ ਤੁਹਾਨੂੰ 2026 ਚ ਮੌਕਾ ਦੇ ਦਈਏ। ਨਹੀਂ ਤਾਂ ਜੇ ਤੁਸੀਂ ਕੱਲ ਦਾ ਮੌਕਾ ਗਵਾ ਲਿਆ, ਫਿਰ ਸ਼ਹਿਰ ਵਾਸੀਆਂ ਨੇ ਤੁਹਾਨੂੰ ਮੁੜ ਕੇ ਮੌਕਾ ਨਹੀਂ ਦੇਣਾ। ਕਿਉਂਕਿ ਸੱਚ ਜਾਣਿਓ, ਤੁਸੀਂ ਸਾਰੇ ਮੇਰੇ ਪਰਿਵਾਰਕ ਮੈਂਬਰ ਹੋ, ਸੱਚ ਜਾਣਿਓ, ਇਸ ਵਾਰ ਜੋ ਹਾਲਾਤ ਸ਼ਹਿਰ ਦੇ ਹੋਏ ਨੇ, ਜੋ NRI ਮੇਰੇ ਨਾਲ, ਕਿਉਂਕਿ ਪਾਰਕਿੰਗ 'ਚ ਮਿਲ ਜਾਂਦੇ ਨੇ, ਕਦੀ ਰੇਲਵੇ ਰੋਡ ਦੀ ਪਾਰਕਿੰਗ 'ਚ, ਕਦੇ ਥਾਣੇ ਦੀ ਸਾਹਮਣੇ ਜਿਹੜੀ ਪਾਰਕਿੰਗ ਉੱਥੇ ਮਿਲ ਜਾਂਦੇ ਆ, ਜਾਂ ਕਿਤੇ ਰੈਸਟੋਰੈਂਟ 'ਚ ਮਿਲਦੇ ਆ, ਜਿੰਨੇ ਉਹ ਨਿਰਾਸ਼ ਹੋ ਕੇ ਗਏ ਨੇ, ਕਹਿੰਦੇ ਯਾਰ ਇੰਨੀ ਦੁਰਦਸ਼ਾ। ਤੇ ਜਿਹੜੇ ਇੱਥੇ ਸਾਡੇ ਭੈਣ ਭਰਾ ਰਹਿੰਦੇ ਆ, ਕਹਿੰਦੇ ਯਾਰ ਕਿੱਦਾਂ ਸਮਾਂ ਕੱਟੀ ਜਾਂਦੇ ਆ। ਤੇ ਜਿਹੜੇ ਇੱਥੇ ਰਹਿੰਦੇ ਉਹਨਾਂ ਨਾਲ ਤਾਂ ਮੈਂ ਰੋਜ਼ਾਨਾ ਮਿਲਦਾ ਹੀ ਆ। ਤੇ ਜਿੰਨੇ ਲੋਕ ਦੁਖੀ ਨੇ, ਜਿੰਨੇ ਕੁ ਲੋਕ ਪਰੇਸ਼ਾਨ ਨੇ, ਇਹਨਾਂ ਮਾਫ ਨਹੀਂ ਕਰਨਾ ਤੁਹਾਨੂੰ। ਤਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਸਰਬ ਪਾਰਟੀ ਮੀਟਿੰਗ ਨਹੀਂ ਜਿੱਦਾਂ ਹੁੰਦੀ, ਉਸ ਤਰੀਕੇ ਯਾਰ ਰਲ ਮਿਲ ਕੇ ਸ਼ਹਿਰ ਦੇ ਬਾਰੇ ਸੋਚੋ, ਉਸ ਦੇ ਕਰਕੇ, ਲੋਕਾਂ ਦੇ ਹਿੱਤ ਦੇ ਕਰਕੇ ਸ਼ਹਿਰ ਦੇ ਹਿੱਤ ਬਾਰੇ ਸੋਚੋ। ਰਲ ਮਿਲ ਕੇ ਅਸੀਂ ਸਾਰੇ ਭੈਣ ਭਰਾ ਹੀ ਆ, ਰਲ ਮਿਲ ਕੇ ਇਹ ਕੋਸ਼ਿਸ਼ ਕਰੀਏ ਕਿ ਸ਼ਹਿਰ ਨੂੰ ਵਧੀਆ ਬਣਾਈਏ, ਸ਼ਹਿਰ ਦੇ ਹਿੱਤ ਦੇ ਕੰਮ ਕਰੀਏ ਔਰ ਸ਼ਹਿਰ ਦੇ ਲੋਕਾਂ ਲਈ ਕੰਮ ਕਰੀਏ, ਕਿਉਂਕਿ 26 ਚ 27 ਚ ਤੁਸੀਂ ਜਾਣਾ ਲੋਕਾਂ ਕੋਲ ਵੋਟ ਮੰਗਣ। ਨਹੀਂ ਤਾਂ ਇਹਨਾਂ ਨੇ ਵੀ ਬਾਂਹ ਫੜ ਕੇ ਕਮਰੇ ਚੋਂ, ਕਿਉਂਕਿ ਕਮਰੇ 'ਚ ਜਾ ਕੇ ਗੋਡੇ ਫੜਦੇ ਨਾ ਤੁਸੀਂ, ਨਹੀਂ ਤਾਂ ਇਹਨਾਂ ਨੇ ਵੀ ਬਾਂਹ ਫੜ ਕੇ ਤੁਹਾਨੂੰ ਫਿਰ ਕਮਰੇ ਚੋਂ, ਫਿਰ ਘਰ ਚੋਂ, ਫਿਰ ਮਹੱਲੇ ਚੋਂ ਬਾਹਰ ਕਰ ਦੇਣਾ ਔਰ ਕਹਿਣਾ ਕਿ ਤੂੰ ਬਾਂਦਰ ਕਿੱਲਾ ਹੀ ਖੇਲ। ਚਲੋ ਬਾਕੀ ਜੋ ਵੀ ਹੈ, ਕੱਲ ਹੋਣਾ 11 ਵਜੇ ਅਸੀਂ ਪਹੁੰਚ ਜਾਣਾ ਨਗਰ ਕੌਂਸਲ। ਤੁਹਾਨੂੰ ਜੋ ਵੀ ਉੱਥੋਂ ਦੀ ਅਪਡੇਟਸ ਆ ਦਿਖਾਉਂਦੇ ਰਵਾਂਗੇ ਕਿ ਸਵਾਦ ਕੁੱਟਿਆ ਜਾ ਰਿਹਾ, ਕਿ ਸ਼ਹਿਰ ਬਾਰੇ ਸੋਚਿਆ ਜਾ ਰਿਹਾ, ਕਿ ਫਿਰ ਤੋਂ ਉਹੀ ਲੜਾਈ ਪੜਾਈ ਹੁੰਦੀ ਪਈ ਹੈ, ਮੱਛੀ ਮਾਰਕੀਟ ਬਣੀ ਪਈ ਹੈ। ਉਹ ਤਸਵੀਰਾਂ ਤੁਹਾਨੂੰ ਕੱਲ ਦਿਖਾ ਦੇਣੀਆਂ। ਬਟ ਮੈਂ ਇਹ ਕਾਮਨਾ ਕਰਦਾ, ਮੈਂ ਇਹ ਉਮੀਦ ਕਰਦਾ, ਮੈਂ ਇਹ ਮੱਥਾ ਟੇਕਦਾ ਰੱਬ ਦੇ ਅੱਗੇ ਕਿ ਇਹਨਾਂ ਨੂੰ ਮਨ ਸਮੱਤਿਆ ਬਖਸ਼ੇ, ਇਹਨਾਂ ਦੀ ਮੱਤ ਜਿਹੜੀ ਹੈ, ਇਹ ਮੱਤ ਲੈਣ ਅੱਜ ਦੀ ਵੀਡੀਓ 'ਚ, ਇਹ ਤੁਹਾਡੇ ਕਮੈਂਟਾਂ ਤੋਂ ਮੱਤ ਲੈਣ, ਇਕਜੁੱਟ ਹੋਣ। ਔਰ ਜਿਹੜਾ ਅਗਲਾ ਮਹੀਨਾ ਹੈ, ਅਗਲੇ 11 ਮਹੀਨੇ ਨੇ, ਕਿਉਂਕਿ ਕੱਲ 11 ਵਜੇ ਮਹੱਤਵਪੂਰਨ ਮੀਟਿੰਗ ਹੈ, 11 ਨਾਲ 11 ਦਾ ਸਿਸਟਮ ਵੀ ਜੁੜ ਗਿਆ। ਅਗਲੇ 11 ਮਹੀਨੇ ਇਹ ਜਿਹੜੇ 18 ਐਮਸੀ ਸਾਹਿਬਾਨ ਨੇ, ਕਿਉਂਕਿ ਮੈਡਮ ਪਰਮਜੀਤ ਕੌਰ ਤਾਂ ਜਹਾਨ 'ਚ ਨਹੀਂ ਰਹੇ, ਜਿਹੜੇ 18 ਐਮਸੀ ਸਾਹਿਬਾਨ ਨੇ ਇਹ ਰਲ ਮਿਲ ਕੇ ਭਾਈਚਾਰਾ ਰੱਖ ਕੇ ਭੈਣ ਭਰਾਵਾਂ ਵਾਂਗਰੋਂ, ਪਰਿਵਾਰਕ ਜੀਆਂ ਵਾਂਗਰੋਂ ਸ਼ਹਿਰ ਦੇ ਲੋਕਾਂ ਦੇ ਹਿੱਤ ਲਈ ਕੰਮ ਕਰਨ, ਤਾਂ ਲੋਕ ਇਹਨਾਂ ਨੂੰ ਸਰਾਹੁਣਗੇ। ਤਾਂ ਸ਼ਲਾਘਾ ਕਰਨੀ ਵੀ ਚਾਹੀਦੀ ਹੈ। ਜੇ ਇਸ ਤਰੀਕੇ ਕੰਮ ਕਰਨਗੇ ਤਾਂ ਅਸੀਂ ਖੁਦ ਇਹਨਾਂ ਦੀ ਸ਼ਲਾਘਾ ਕਰਾਂਗੇ। ਪਰ ਜੇ ਫਿਰ ਉਹੀ ਸਿਆਪਾ ਹੀ ਰੱਖਣਾ, ਉਹੀ ਕੁੱਤ ਕਲੇਸ਼ ਰੱਖਣਾ, ਜੇ ਉਹੀ ਆਪਣੇ ਨਿੱਜੀ ਸਵਾਰਥ ਮੂਹਰੇ ਰੱਖਣੇ ਆ, ਜੇ ਉਹੀ ਆਪਣੇ ਆਪ ਨੂੰ, ਆਪਣੀ ਈਗੋ ਨੂੰ, ਆਪਣੇ ਅਹੰਕਾਰ ਨੂੰ, ਕਿਉਂਕਿ ਅਣਖ ਨਹੀਂ ਮੈਂ ਕਹਿ ਸਕਦਾ, ਅਹੰਕਾਰ ਬੋਲਦਾ ਹੁੰਦਾ, ਆਪਣੇ ਅਹੰਕਾਰ ਨੂੰ ਉੱਤੇ ਰੱਖਣਾ, ਪ੍ਰੈਸ ਕਾਨਫਰੰਸ 'ਚ ਇੱਕ ਦੂਜੇ ਨੂੰ ਮਤਲਬ ਲਾਂਭੂ ਲਾਉਣ ਦੀ ਕੋਸ਼ਿਸ਼ ਕਰਨੀ ਹੈ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਨੀ, ਫਿਰ ਕੁਝ ਨਹੀਂ ਹੋਣਾ। ਫਿਰ ਲੜੀ ਜਾਓ, ਲੜਾਈਆਂ ਪੜਾਈਆਂ ਕਰੀ ਜਾਓ, ਕੋਈ ਫਰਕ ਨਹੀਂ ਪੈਣਾ। ਔਰ ਜਿਹੜੀ ਆਮ ਜਨਤਾ ਹੈ, ਜਿਹੜੇ ਸਾਡੇ ਪਰਿਵਾਰਕ ਜੀ, ਉਹ ਸਭ ਜਾਣਦੇ ਆ। ਜੇ ਜਨਤਾ ਇਹ ਸਭ ਜਾਣਦੀ ਹੈ, ਜਨਤਾ ਜਨਾਰਦਨ ਹੈ ਔਰ ਆਮ ਪਬਲਿਕ ਨੂੰ ਸਭ ਕੁਝ ਪਤਾ। ਤਾਂ ਇਹੀ ਬੇਨਤੀ ਹੈ, ਇਹੀ ਉਮੀਦ ਹੈ, ਇਹੀ ਕਾਮਨਾ ਹੈ ਕਿ ਤੁਸੀਂ ਕੱਲ ਸਹੀ ਫੈਸਲੇ ਲਓ, ਲੋਕਾਂ ਦੇ ਹਿੱਤ ਲਈ ਫੈਸਲੇ ਦਿਓ। ਜੇ ਪਲਕਾਂ ਤੇ ਬਿਠਾਉਂਦੇ ਆ ਤਾਂ ਇਹ ਭੂੰਜੇ ਬਿਠਾਣਾ ਵੀ ਜਾਣਦੇ ਆ। ਤੇ ਜੇ ਹੁਣ ਤੁਸੀਂ ਗੋਡਿਆਂ ਭਾਰ ਆ, ਤੁਸੀਂ ਅਗਲੇ 11 ਮਹੀਨਿਆਂ 'ਚ ਸਹੀ ਫੈਸਲੇ ਲੈ ਲਏ, ਤਾਂ ਇਹਨਾਂ ਨੇ ਫਿਰ ਤੋਂ ਪਲਕਾਂ ਤੇ ਬਿਠਾ ਲੈਣਾ। ਇਸੇ ਕਰਕੇ ਕਿਹਾ ਜਾਂਦਾ ਕਿ ਸੰਗਤ 'ਚ ਰੱਬ ਵਸਦਾ, ਆਮ ਲੋਕਾਂ 'ਚ ਰੱਬ ਵਸਦਾ। ਤਾਂ ਇਹ ਤੁਹਾਡਾ ਰੱਬ ਹੈ ਔਰ ਰੱਬ ਦਾ ਦਰਜਾ ਜੋ ਹੁੰਦਾ, ਰੱਬ ਨੂੰ ਉਹ ਦਰਜਾ ਦਿਓ, ਆਮ ਲੋਕਾਂ ਨੂੰ ਉਹ ਦਰਜਾ ਦਿਓ ਜਿਸ ਦੇ ਉਹ ਹੱਕਦਾਰ ਨੇ। ਕੱਲ 11 ਵਜੇ ਮੈਂ ਤੇ ਸਾਡੀ ਟੀਮ ਪਹੁੰਚ ਜਾਵੇਗੀ ਜੀ ਨਗਰ ਕੌਂਸਲ ਔਰ ਤੁਹਾਨੂੰ ਸਾਰੀ ਅਪਡੇਟ ਦਵਾਂਗੇ। ਲਓ, ਵੀਡੀਓ 'ਚ ਵੀ 211 ਹੋ ਗਿਆ, ਤਾਂ ਅਸੀਂ ਉੱਥੇ ਪਹੁੰਚ ਜਾਂਗੇ, ਤੁਹਾਨੂੰ ਕੱਲੀ ਕੱਲੀ ਅਪਡੇਟ ਦਵਾਂਗੇ ਔਰ ਉਮੀਦ ਕਰਦੇ ਹਾਂ ਤੁਸੀਂ ਇਸੇ ਤਰੀਕੇ ਆਪਣਾ ਪਿਆਰ ਬਰਸਾਉਂਦੇ ਰਹੋਗੇ। ਬਾਕੀ ਤੁਸੀਂ ਆਪਣੇ ਕਮੈਂਟ ਕਰ ਦਿਓ, ਤੁਸੀਂ ਕਿਸ ਨੂੰ ਚਾਹੁੰਦੇ ਹੋ ਕਿ ਉਹ ਸ਼ਹਿਰ ਦਾ ਵਾਈਸ ਪ੍ਰਧਾਨ ਬਣੇ, ਕਿਸ ਤੋਂ ਉਮੀਦਾਂ ਨੇ ਤੁਹਾਨੂੰ ਕਿ ਉਹ ਪੂਰੇ ਸ਼ਹਿਰ ਨੂੰ ਨਾਲ ਲੈ ਕੇ ਚੱਲੇਗਾ, ਕਿਸ ਤੋਂ ਉਮੀਦਾਂ ਨੇ ਕਿ ਉਹ ਉਹਦੇ ਨਾਲ ਉਹਦੇ ਵਾਈਸ ਪ੍ਰਧਾਨ ਬਣਨ ਨਾਲ ਭਾਈਚਾਰਕ ਸਾਂਝ ਜਿਹੜੀ ਇਸੇ ਤਰੀਕੇ ਮਜ਼ਬੂਤ ਰਹੇਗੀ ਔਰ ਲੋਕਾਂ ਦੇ ਕੰਮ ਜਿਹੜੇ ਆ ਉਹ ਵੀ ਮਜ਼ਬੂਤੀ ਨਾਲ ਕੀਤੇ ਜਾਣਗੇ। ਗੁਰਨੇਕ ਸ਼ੇਰ ਕਹਿੰਦੇ ਨੇ, ਸੂਰੀ ਸਾਹਿਬ ਮਿਰਚਾਂ ਮੁਰਚਾ ਵੀ ਵਾਰ ਕੇ ਦੇਖ ਲਓ, ਮੇਰੇ ਪਿਆਰੇ ਸ਼ਹਿਰ ਨੂੰ ਨਜ਼ਰ ਲੱਗ ਗਈ ਲੱਗਦਾ। ਨਜ਼ਰ ਤਾਂ ਬਸ ਤੁਹਾਨੂੰ ਪਤਾ ਹੀ ਹੈ ਕਿਹਨਾਂ ਦੀ ਲੱਗੀ ਹੈ। ਨਜ਼ਰ ਬੱਟੂ ਹੀ ਨਜ਼ਰ ਲਾ ਰਹੇ ਨੇ।
ਜਿਹੜੇ ਸ਼ਹਿਰ ਦੇ ਲੰਬੜਦਾਰ ਨੇ ਨਾ, ਉਹ ਹੁੰਦਾ ਨਹੀਂ ਪਿੰਡ 'ਚ ਕਹਾਵਤ ਕਿ ਜਿਵੇਂ ਕਹਿੰਦੇ ਨਹੀਂ ਹੁੰਦੇ ਕਿ ਤੂੰ ਡੀਸੀ ਲੱਗਿਆ, ਜਾਂ ਕਹਾਵਤ ਹੁੰਦੀ ਕਿ ਤੂੰ ਲੰਬੜਦਾਰ ਹੈ। ਬਸ ਜਿਹੜੇ ਇਹ ਸਮਝਦੇ ਕਿ ਅਸੀਂ ਲੰਬੜਦਾਰ ਹਾਂ, ਅਸੀਂ ਕਰਤਾ ਧਰਤਾ ਹਾਂ, ਨਜ਼ਰ ਤਾਂ ਉਹਨਾਂ ਦੀ ਲੱਗੀ ਆ, ਉਹ ਸ਼ਹਿਰ ਤਾਂ ਸਾਡਾ ਬਹੁਤ ਸੋਹਣਾ ਹੈ। ਬਾਕੀ ਤੁਸੀਂ ਜਿਸ ਨੂੰ ਚਾਹੁੰਦੇ ਹੋ ਕਿ ਤੁਹਾਡਾ ਦਿਲ ਕਹਿੰਦਾ ਕਿ ਯਾਰ ਇਹ ਵਾਈਸ ਪ੍ਰਧਾਨ ਬਣੇ, ਇਹ ਲੋਕ ਹਿੱਤ ਦੇ ਕੰਮ ਕਰਦਾ, ਇਹ ਲੋਕਾਂ ਨਾਲ ਲੋਕਾਂ ਦੀ ਵੈਲਫੇਅਰ ਲਈ ਜਜ਼ਬੇ ਨਾਲ ਕੰਮ ਕਰਦਾ, ਹਰ ਥਾਂ ਤੇ ਪਹੁੰਚਦਾ, ਉਹਦਾ ਨਾਮ ਕਮੈਂਟ 'ਚ ਰੱਖ ਦਿਓ, ਉਹਦਾ ਨਾਮ ਕਮੈਂਟ 'ਚ ਪਾ ਦਿਓ। ਆਪਾਂ ਕੱਲ ਸਵੇਰੇ ਉਹਨਾਂ ਦਾ ਨਾਮ 11 ਵਜੇ ਜ਼ਰੂਰ ਮੈਂਸ਼ਨ ਕਰਾਂਗੇ, ਉਜਾਗਰ ਕਰਾਂਗੇ। ਤੇ ਜਿਹਨੂੰ ਤੁਸੀਂ ਇਹ ਵੀ ਚਾਹੁੰਦੇ ਹੋ ਕਿ ਨਾ ਬਣੇ, ਉਹਦਾ ਨਾਂ ਵੀ ਲੈ ਦਿਓ, ਉਹਦਾ ਨਾਂ ਵੀ ਲੈ ਦਾਂਗੇ, ਆਪਾਂ ਨੂੰ ਕੋਈ ਡਰ ਨਹੀਂ। ਕਿਉਂਕਿ ਮੈਂ ਤਾਂ ਕੱਲ ਵੀ ਕਿਹਾ ਸੀਗਾ ਕਿ ਆਪਾਂ ਸਮੁੰਦਰ 'ਚ ਰਹਿੰਦੇ ਹਾਂ ਤੇ ਮਗਰਮੱਛਾਂ ਨਾਲ ਸਾਡਾ ਵੈਰ ਪੈ ਚੁੱਕਾ, ਔਰ ਪਿਆ ਇਸ ਲਈ ਕਿਉਂਕਿ ਆਪਾਂ ਆਪਣੇ ਸਮੁੰਦਰ ਨੂੰ ਸਾਫ਼ ਰੱਖਣਾ। ਜਿਹੜਾ ਗੰਧਲਾ ਕਰਦਾ ਉਹ ਫਿਰ ਸਾਡਾ ਦੁਸ਼ਮਣ ਹੀ ਹੈ। ਮਤਲਬ ਇਹ ਐਥਿਕਸ ਦੀ ਲੜਾਈ ਹੈ ਨਾ, ਇਹ ਪ੍ਰਿੰਸੀਪਲਸ ਦੀ ਲੜਾਈ ਹੈ, ਇਹ ਕੋਈ ਹੱਥੀ ਲੜਾਈ ਨਹੀਂ ਆ, ਇਹ ਲੌਜਿਕ ਦੀ ਲੜਾਈ ਹੈ, ਤੱਥਾਂ ਦੀ ਲੜਾਈ ਹੈ। ਔਰ ਬਿਨਾਂ ਤੱਥ ਤੋਂ ਆਪਾਂ ਕਿਸੇ ਦੇ ਬਾਰੇ ਕਦੀ ਵੀ ਕੋਈ ਫਾਲਤੂ ਗੱਲ ਨਹੀਂ ਕਰਦੇ। ਔਰ ਜੇ ਤੱਥਾਂ ਦੇ ਆਧਾਰ ਤੇ ਗੱਲ ਕਰੀਏ ਤਾਂ ਸ਼ਹਿਰ ਸੱਚੀ ਬਹੁਤ ਪੇਨ 'ਚ ਹੈ, ਤਕਲੀਫ 'ਚ ਹੈ, ਇਹ ਹਾਲਾਤ ਬਹੁਤ ਮਾੜੇ ਨੇ, ਇਹਨੂੰ ਆਪਾਂ ਸਮਾਰਟ ਸਿਟੀ ਨਹੀਂ ਕਹਿ ਸਕਦੇ। ਔਰ ਇਹਦੇ ਨਾਲ ਤੁਸੀਂ ਜਦੋਂ ਵੀ ਕਿਤੇ ਜਾਂਦੇ ਆਉਂਦੇ ਹੋ, ਤੁਸੀਂ ਖੁਦ ਮਹਿਸੂਸ ਕਰ ਸਕਦੇ ਹੋ। ਮੈਂ ਤਾਂ ਕੱਲ ਵੀ ਗੱਲ ਕਹੀ ਸੀਗੀ ਕਿ ਗੱਡੀ 'ਚ ਜਾਂਦੇ ਆ ਤਾਂ ਏਸੀ ਚਲਾ ਨਹੀਂ ਸਕਦੇ ਕਿਉਂਕਿ ਮੌਸਮ ਹਾਲੇ ਓਨਾ ਗਰਮ ਨਹੀਂ ਹੋਇਆ। ਸ਼ੀਸ਼ੇ ਖੋਲ੍ਹਦੇ ਆ, ਮਿੱਟੀ ਜਿਹੜੀ ਹੈ ਉਹ ਅੰਦਰ ਆਉਂਦੀ ਹੈ। ਜੇ ਸ਼ੀਸ਼ੇ ਬੰਦ ਰੱਖਦੇ ਆ ਤਾਂ ਘਬਰਾਹਟ ਜਿਹੀ ਹੁੰਦੀ ਹੈ, ਉਹ ਹੁਮਸ ਹੋ ਜਾਂਦੀ। ਤਾਂ ਮੌਸਮ ਵੀ ਇੱਕ ਹੋਰ ਤਰ੍ਹਾਂ ਦਾ ਹੁੰਦਾ ਜਾਂਦਾ ਤੇ ਉਸ ਦੇ ਉੱਤੋਂ ਹਾਲਾਤ ਵੀ ਬਹੁਤ ਮਾੜੇ ਨੇ। ਤੇ ਜਿਹੜੇ ਮੋਟਰਸਾਈਕਲ ਤੇ ਜਾਂਦੇ ਆ ਉਹ ਤਾਂ ਮਿੱਟੀ ਨਾਲ ਭਰ ਹੀ ਜਾਂਦੇ ਆ। ਜਿਹੜੇ ਸਕੂਟਰ ਤੇ, ਮੋਟਰਸਾਈਕਲ ਤੇ, ਸਾਈਕਲ ਤੇ ਜਾਂਦੇ ਉਹਨਾਂ ਦਾ ਤਾਂ ਬਹੁਤ ਬੁਰਾ ਹਾਲ ਹੈ। ਤਾਂ ਇਹ ਚੀਜ਼ਾਂ ਦਰੁਸਤ ਹੋਣ, ਇਸ ਲਈ ਲੀਡਰ ਸਾਹਿਬਾਨ ਨੇ ਫੈਸਲੇ ਕਰਨੇ। ਮੈਂ ਤੁਹਾਨੂੰ ਦੱਸ ਦਿੱਤਾ ਜੀ, ਜਿਹੜਾ ਕਮੈਂਟ ਆ ਰਿਹਾ ਕਿ ਪਹਿਲਾਂ 20 ਵੋਟਾਂ ਸਨ, ਹੁਣ 19 ਹੋ ਗਈਆਂ, ਕਿਉਂਕਿ ਮੈਡਮ ਪਰਮਜੀਤ ਕੌਰ ਜੀ ਦੀ ਅਨਫੋਰਚੂਨੇਟਲੀ ਪਿਛਲੇ ਵੀਕ ਡੈਥ ਹੋ ਗਈ ਹੈ। ਤੇ 19 ਚੋਂ 9 ਕਾਂਗਰਸ ਕੋਲ ਹੈ, ਜਿਨ੍ਹਾਂ ਕੋਲ ਇਸ ਸਮੇਂ 8 ਇੰਡੀਆ 'ਚ ਉਹਨਾਂ ਦੇ ਐਮਸੀ ਸਾਹਿਬਾਨ ਹੈਗੇ ਆ, ਇੱਕ ਪ੍ਰਦੇਸ਼ 'ਚ ਨੇ ਔਰ 4 ਆਪ ਕੋਲ ਹੈ। 2021 'ਚ ਆਪ ਕੋਲ ਇੱਕ ਵੀ ਨਹੀਂ ਸੀ। ਤੇ ਬਾਕੀ ਜਿਵੇਂ ਲਲਿਤ ਮੋਹਨ ਪਾਠਕ ਹੈ, ਬਲਵਿੰਦਰ ਕੌਰ ਜੀ ਨੇ, ਇਹ ਹਮ ਖਿਆਲੀ ਸਨ, ਔਰ ਸੀਸ ਕੌਰ ਬੀਕਾ ਜੀ ਇਹ ਆਪ ਚੋਂ ਆਏ ਨੇ, ਇਹ ਅਕਾਲੀ ਦਲ ਚੋਂ ਆਏ ਨੇ, ਔਰ ਡਾਕਟਰ ਕਮਲ ਜਿਹੜੇ ਨੇ ਉਹ ਕਾਂਗਰਸ ਚੋਂ ਆਏ ਨੇ। ਇੱਕ ਬੀਜੇਪੀ 'ਚ ਨੇ ਜੀ ਬਖਸ਼ੀ ਜੀ, ਔਰ ਬੀਐਸਪੀ 'ਚ ਐਮਸੀ ਨੇ ਨਾਰਥ ਜੀ, ਐਮਐਲਏ ਸਾਹਿਬ ਨਛੱਤਰਪਾਲ ਜੀ ਦੀ ਇੱਕ ਵੋਟ ਹੈ। ਦੋ ਅਕਾਲੀ ਦਲ 'ਚ ਨੇ ਜੀ ਪਰਮ ਖਾਲਸਾ ਜੀ ਦਾ ਤੇ ਉਹਨਾਂ ਦੀ ਮਦਰ ਜਿੰਦਰਜੀਤ ਕੌਰ ਜੀ। ਤਾਂ ਇਹ ਸਾਰੀ ਡਿਟੇਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜੋ ਕਿਆਸ ਰਾਈਆਂ ਨੇ, ਜੋ ਚਰਚਾਵਾਂ ਨੇ, ਚੁੰਝ ਚਰਚਾ ਹੈ, ਔਰ ਆਪਾਂ ਇੱਕ ਤਰ੍ਹਾਂ ਦੀ ਪੰਛੀ ਝਾਤ ਪਾਈ ਹੈ। ਬਾਕੀ ਦੇਖਾਂਗੇ ਕੱਲ ਕੀ ਬਣਦਾ, ਜੋ ਵੀ ਡਿਟੇਲ ਹੋਵੇਗੀ, ਜੋ ਵੀ ਡਿਵੈਲਪਮੈਂਟਸ ਹੋਣਗੀਆਂ, ਸਿੱਧੀਆਂ ਸਿੱਧੀਆਂ ਤੁਹਾਡੇ ਨਾਲ ਸਾਂਝੀ ਕਰੀ ਜਾਵਾਂਗੇ। ਇਸੇ ਤਰੀਕੇ live ਨੂੰ ਪਿਆਰ ਦਿੰਦੇ ਰਹੋ, ਆਪਣੇ ਛੋਟੇ ਵੀਰ ਦਿਨੇਸ਼ ਸੂਰੀ ਨੂੰ ਪਿਆਰ ਦਿੰਦੇ ਰਹੋ। ਤੁਹਾਡੀ ਮਿਹਰ ਸਦਕਾ ਅਸੀਂ ਵੱਧਦੇ ਫੁੱਲਦੇ ਰਵਾਂਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ। ਉਹ ਮੈਂ ਪਹਿਲਾਂ ਕਹਿੰਦਾ ਹੁੰਦਾ ਸੀ, ਹੁਣ ਕਹਿਣਾ ਭੁੱਲ ਗਿਆ। I love you all. ਧੰਨਵਾਦ।